ਇੱਕ ਤਾਂ ਜੀ ਜਦੋਂ ਆਪਾਂ ਕਮਰੇ ਲੈਂਟਰ ਚੱਕਦੇ ਹਾਂ, ਉਹਦੇ ਵਿਚਾਲੇ ਸਪੋਰਟ ਜ਼ਰੂਰੀ ਹੁੰਦੀ ਆ ਵੀ। ਕਈ ਵਾਰੀ ਠੇਕੇਦਾਰ ਕੀ ਕਰਦਾ ਨਾ, ਸਾਈਡਾਂ ਤੋਂ ਜੈਕ ਲਾ ਕੇ ਚੱਕ ਲੈਂਦਾ, ਵਿਚਾਲੋਂ ਕਈ ਵਾਰੀ ਲੈਂਟਰ ਕਮਜ਼ੋਰ ਹੁੰਦਾ, ਪੜਾਕਾ ਪੈ ਗਿਆ, ਥੱਲੇ ਆ ਜਾਊਗਾ।
ਵੀ ਕਹਿੰਦੇ ਹੁੰਦੇ ਨੇ ਵੀ ਜਿਹੜਾ ਜ਼ਿਆਦੇ ਤੈਰਾਕ ਹੁੰਦਾ ਵੀ ਡੁੱਬਦਾ ਵੀ ਉਹੀ ਹੁੰਦਾ।
ਹਾਂਜੀ ਹਾਂਜੀ।
ਕਈ ਵਾਰੀ ਸਾਨੂੰ ਓਵਰ ਕੌਨਫੀਡੈਂਸ ਨੇ ਵੀ ਮਾਰ ਲੈਂਦਾ।
ਕਿਉਂਕਿ ਉਹ ਫੋਰਮੈਨ ਦੀ ਜ਼ਿੰਮੇਵਾਰੀ ਬਣਦੀ ਹੈ ਵਿਚਾਲੇ ਉਹਨੂੰ ਸਪੋਰਟ ਜ਼ਰੂਰੀ ਦੇਵੇ। ਹੋਰ ਵੀ ਕੋਈ ਕੰਮ ਕਰਦਾ, ਆਪਣੇ ਵੀਡੀਓ ਦੇਖੂਗਾ ਤਾਂ ਉਹਦਾ ਹੱਕ ਬਣਦਾ ਵਿਚਾਲੋਂ ਸਪੋਰਟ ਦੇ ਕੇ ਉਹਨੂੰ ਚੱਕੇ।
ਜਿਸ ਤਰ੍ਹਾਂ ਤੁਸੀਂ ਇਹ ਕੋਠੀ ਨੂੰ ਤਕਰੀਬਨ ਤਕਰੀਬਨ 80 ਫੁੱਟ ਪਿੱਛੇ ਲੈ ਕੇ ਗਏ ਹੋ ਤੇ 2-2.5 ਫੁੱਟ ਤੁਸੀਂ ਉੱਪਰ ਵੀ ਚੱਕਣੀ ਹੈ।
ਹਾਂਜੀ। ਜੀ।
ਤੇ ਜਦੋਂ ਇਹ ਆਪਾਂ ਕੰਮ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਤੇ ਸਾਨੂੰ ਜਿਹੜੀਆਂ ਮੇਨ ਆਪਣੀ ਗੱਲ ਤੋਂ ਉੱਥੇ ਹੀ ਫਿਰ ਅੜ ਜਾਂਦੀ ਆ ਕੇ ਵੀ ਸਾਨੂੰ ਸ਼ੁਰੂ ਜਿਹੜਾ ਜਦੋਂ ਕਰਦੇ ਹਾਂ ਵੀ ਉਹ ਆਪਾਂ ਗੱਲ ਇਹ ਹੈ ਵੀ ਜਿਹੜਾ ਸਾਰਾ ਕੁਝ ਨਿਉ ਤੋਂ ਟਿਕਿਆ ਹੋਇਆ।
ਹਾਂਜੀ। ਹਾਂਜੀ ਹਾਂਜੀ।
ਵੀ ਨਿਉ ਹੈ ਜਿਹੜੀ ਸਾਨੂੰ ਕਿਸ ਤਰੀਕੇ ਨਾਲ ਤੁਰਨੀ ਚਾਹੀਦੀ ਹੈ, ਵੀ ਸਾਨੂੰ ਕਿੱਥੋਂ ਸਟਾਰਟ ਕਰਨਾ ਚਾਹੀਦਾ, ਜਿਹੜਾ ਆਪਣਾ ਜਿਹੜਾ ਰਿਸਕ ਆ ਉਹ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਜ਼ੀਰੋ ਰਹੇ। ਅਸੀਂ ਨਾ ਇੱਕ ਜਿਹੜਾ ਪਿਛਲੇ ਦਿਨੀ ਹਾਦਸਾ ਹੋਇਆ ਸੀਗਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਉਸ ਦੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ। ਉਹ ਗੱਲ ਕੀ ਹੈ ਵੀ ਸਾਡੇ ਨਾਲ ਮੌਜੂਦ ਨੇ ਜਿਹੜੇ ਕੋਠੀਆਂ ਪਿੱਛੇ ਲੈ ਕੇ ਜਾਂਦੇ ਨੇ ਜਾਂ ਉੱਪਰ ਚੱਕਦੇ ਨੇਗੇ, ਆਪਾਂ ਕਹਿ ਲਈਏ ਵੀ ਦਿਸ਼ਾ ਬਦਲਦੇ ਨੇ, ਚਾਹੇ ਦੀ ਕੋਠੀ ਦਾ ਮੂੰਹ ਇੱਧਰ ਨੂੰ ਕਰ ਲਓ, ਚਾਹੇ ਪੱਛਮ ਨੂੰ ਕਰ ਲਓ, ਚਾਹੇ ਪੂਰਬ ਨੂੰ ਕਰ ਲਓ। ਉਹ ਸਾਡੇ ਨਾਲ ਠੇਕੇਦਾਰ ਸਾਹਿਬ ਮੌਜੂਦ ਨੇਗੇ, ਆਪਾਂ ਗੱਲ ਕਰਾਂਗੇ ਵੀ ਉਹ ਜਿਹੜਾ ਕੋਠੀ ਦਾ ਹਾਦਸਾ ਹੋਇਆ ਤੇ ਉਹ 'ਚ ਉਹਨੂੰ ਕੀ ਕੀ ਊਣਤਾਈਆਂ ਪਾਈਆਂ ਹੋ ਸਕਦੀਆਂ ਨੇਗੀਆਂ, ਉਹ ਪੂਰੀ ਗੱਲਬਾਤ ਕਰਾਂਗੇ ਵੀ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਕੋਠੀਆਂ ਜਦੋਂ ਪਿੱਛੇ ਕਰਦੇ ਆ ਰਹੇ ਨੇ, ਠੇਕੇਦਾਰ ਸਾਹਿਬ ਦਾ ਜਦੋਂ ਘੱਟੋ ਘੱਟ 20 ਸਾਲ ਦਾ ਉਹਨਾਂ ਦਾ ਐਕਸਪੀਰੀਅੰਸ ਹੈ, ਆਪਾਂ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਵੀ ਇਹ ਸਾਨੂੰ ਕਿਹੜੀਆਂ ਗੱਲਾਂ ਦਾ ਸਾਨੂੰ ਮੁੱਢ ਤੋਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਕੇਵਲ ਖਾਨ ਜੀ, ਤੁਹਾਡਾ LBS news ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਾਂ ਗੱਲ ਕਰੀਏ ਵੀ ਜਿਹੜਾ ਪਿਛਲੇ ਦਿਨੀ ਇੱਕ ਹਾਦਸਾ ਹੋਇਆ ਸੀਗਾ ਕੋਠੀ ਨੂੰ ਅੱਗੇ ਪਿੱਛੇ ਕਰਦਿਆਂ ਤੋਂ, ਆਪਾਂ ਉਸ ਵਿਸ਼ੇ ਤੇ ਗੱਲ ਕਰਦੇ ਹਾਂ ਵੀ ਤੁਹਾਡਾ ਇਸ ਲਾਈਨ ਦੇ ਵਿੱਚ 18-20 ਸਾਲ ਦਾ ਐਕਸਪੀਰੀਅੰਸ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਤੁਸੀਂ ਅੱਜ ਵੀ ਦੇਖ ਰਹੇ ਹੋ, ਤੁਸੀਂ ਕੋਠੀ ਨੂੰ ਪਿੱਛੇ ਲੈ ਕੇ ਜਾ ਰਹੇ ਹੋ, 70-80 ਫੁੱਟ ਕੋਠੀ ਪਿੱਛੇ ਚਲੀ ਵੀ ਗਈ ਹੈ। ਅਨੇਕਾਂ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਮਕਾਨ ਨੇਗੇ ਜਿਹੜੇ ਉਹ ਉੱਚੇ ਵੀ ਚੱਕੇ ਨੇ, ਦਿਸ਼ਾ ਵੀ ਘੁਮਾਈ ਹੈ।
ਜੀ।
ਤੇ ਇਹਨਾਂ ਦੇ ਜਿਵੇਂ ਕੋਈ ਹਾਦਸਾ ਹੋਇਆ, ਉਹ 'ਚ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਸੀ, ਕੀ ਉਹ ਕੀ ਹੋ ਸਕਦਾ ਵੀ ਇਹ ਕਿਉਂ ਹੋਇਆ ਉਹ?
ਇਹ ਤਾਂ ਜੀ ਇੱਕ ਤਾਂ ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਜੀ, ਕੋਈ ਹੋ ਜਾਂਦਾ ਮੰਦਭਾਗੀ ਹੋ ਗਈ ਜਿਹੜੀ ਖਬਰ,
ਹੂੰ
ਚਲੋ ਪਰਮਾਤਮਾ ਉਹਨਾਂ ਦੀ ਭਲੀ ਕਰੇ, ਜਿਹੜਾ ਹੋਣਾ ਦੀ ਹੋ ਗਿਆ ਉਹ ਤਾਂ ਕੋਈ ਗੱਲ ਨਹੀਂ। ਇੱਕ ਤਾਂ ਜੀ ਜਦੋਂ ਆਪਾਂ ਕਮਰੇ ਲੈਂਟਰ ਚੱਕਦੇ ਹਾਂ, ਉਹਦੇ ਵਿਚਾਲੇ ਸਪੋਰਟ ਜ਼ਰੂਰੀ ਹੁੰਦੀ ਆ ਵੀ।
ਹੂੰ
ਕਈ ਵਾਰੀ ਠੇਕੇਦਾਰ ਕੀ ਕਰਦਾ ਨਾ, ਸਾਈਡਾਂ ਤੋਂ ਜੈਕ ਲਾ ਕੇ ਚੱਕ ਲੈਂਦਾ, ਵਿਚਾਲੋਂ ਕਈ ਵਾਰੀ ਲੈਂਟਰ ਕਮਜ਼ੋਰ ਹੁੰਦਾ, ਪੜਾਕਾ ਪੈ ਗਿਆ, ਥੱਲੇ ਆ ਜਾਊਗਾ।
ਹੂੰ
ਜਾਂ ਇਹਦੇ ਵਿੱਚ ਬੀਮ ਤਾਂ ਪਾਇਆ ਨਹੀਂ ਹੁੰਦਾ ਲੈਂਟਰ ਦੇ ਪੁਰਾਣੇ 'ਚ, ਉੱਦਾਂ ਹੋ ਜਾਂਦਾ ਜੀ।
ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ RC ਤੇ RB, ਇਹ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ RB ਲੈਂਟਰ ਲੱਗਦੇ ਸੀਗੇ, ਕਿ ਜਦੋਂ RB ਲੈਂਟਰ ਵਾਲੀ ਕੋਠੀ ਨੂੰ ਤੁਸੀਂ ਉੱਪਰ ਚੱਕਦੇ ਹੋ ਤਾਂ ਵੀ ਇਹ ਹਾਦਸੇ ਉਹ ਕੋਠੀਆਂ ਨਾਲ ਹੋਣ ਦੀ ਸੰਭਾਵਨਾ ਹੁੰਦੀ ਹੈ ਕਿ RCC ਵਾਲੇ ਨਾਲ ਜੋ ਵੀ ਹੋ ਸਕਦੀ ਹੈ?
ਹਾਂਜੀ, ਹਾਂਜੀ, ਜੀ, ਨਹੀਂ, ਉਹ ਕੋਈ ਉਹ ਨਹੀਂ ਹੁੰਦਾ ਜੀ, ਤਾਂ ਆਪਾਂ ਨਵੀਂ ਕਾਲਬ ਕਰਦੇ ਨੇ, ਕਈ ਵਾਰੀ ਉਹ ਵੀ ਹੋ ਜਾਂਦਾ ਗਾ।
ਹਾਂ, ਜਿਵੇਂ
ਕਈ ਵਾਰੀ ਆਪਣੇ ਕੰਮ ਕਰਨ 'ਚ ਘੱਟ ਰਹਿ ਜਾਂਦੀ ਕੋਈ, ਜਿਹੜੇ ਆਪਾਂ ਵਿਚਾਲੇ ਲੈਂਟਰ ਸਪੋਰਟ ਲਾਉਣੀ ਹੈਗੀ, ਜੇ ਆਪਾਂ ਸਪੋਰਟ ਨਹੀਂ ਦਿੰਦੇ ਉਹ ਕਈ ਵਾਰੀ ਲੈਂਟਰ ਪੜਾਕਾ ਮਾਰ ਜਾਂਦਾ ਜੀ।
ਜੀ, ਅੱਛਾ, ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਕੋਠੀ ਨੇ ਅੰਦਰਲੀ ਸਾਈਡ ਜਿਹੜੀਆਂ ਸਪੋਰਟਾਂ ਨੇ ਤਾਂ ਕੰਧਾਂ ਦੀਆਂ
ਹਾਂਜੀ, ਜਿਵੇਂ 12 15 15 ਕਮਰੇ ਜੀ, ਉਹਦੇ ਵਿਚਾਲੇ ਸਪੋਰਟ ਜ਼ਰੂਰੀ ਹੈ ਜੀ ਸੈਂਟਰ 'ਚ ਜੀ।
ਵਿਚਾਲੇ ਸੈਂਟਰ 'ਚ, ਠੀਕ ਹੈ।
ਜੇ ਸੈਂਟਰ 'ਚ ਆਪਾਂ ਸਪੋਰਟ ਨਹੀਂ ਲਾਵਾਂਗੇ, ਜਦੋਂ ਆਪਾਂ ਸਾਈਡਾਂ ਤੋਂ ਗਾਹ ਲਿਆ, ਜੇ ਪੜਾਕਾ ਪੈ ਗਿਆ ਲੈਂਟਰ ਥੱਲੇ ਹੀ ਆਊਗਾ ਜੀ।
ਹਾਂ, ਅੱਛਾ ਕੇਵਲ ਖਾਨ ਜੀ, ਇੱਕ ਗੱਲ ਮੈਂ ਨਾ, ਜਿਵੇਂ ਪੰਜਾਬੀ ਦੀ ਇੱਕ ਕਹਾਵਤ ਆ ਵੀ ਕਹਿੰਦੇ ਹੁੰਦੇ ਨੇ ਵੀ ਜਿਹੜਾ ਜ਼ਿਆਦੇ ਤੈਰਾਕ ਹੁੰਦਾ ਵੀ ਡੁੱਬਦਾ ਵੀ ਉਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਸਾਨੂੰ ਓਵਰ ਕੌਨਫੀਡੈਂਸ ਵੀ ਮਾਰ ਲੈਂਦਾ ਹੈ ਨਾ, ਵੀ ਸਾਨੂੰ ਐ ਹੋ ਜਾਂਦਾ ਵੀ ਇਹਦੇ ਨਾਲ ਕੁਝ ਨਹੀਂ ਹੁੰਦਾ, ਕੋਈ ਰੋੜ ਦਿਓ, ਕੁਝ ਨਹੀਂ ਹੁੰਦਾ ਰੋੜ, ਵੀ ਕੀ ਇਹੋ ਜਿਹਾ ਰਿਸਕ ਜਿਹੜੇ ਠੇਕੇਦਾਰ ਹੋਰ ਕੰਮ ਕਰਦੇ ਨੇ, ਕੀ ਉਹਨਾਂ ਨੂੰ ਇਹੋ ਜਿਹਾ ਰਿਸਕ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ, ਠੇਕੇਦਾਰ ਹਰੇਕ ਤਾਂ ਨਾਲ ਰਹਿੰਦਾ ਨਹੀਂ ਗਾ ਜੀ, ਅਲੱਗ ਜਾਂਦੇ ਨੇ, ਫੋਰਮੈਨ ਕਾਰੀਗਰ ਹੁੰਦੇ ਨੇ ਯਾਰ, ਮਿਸਤਰੀ ਉਹੀ ਕੰਮ ਕਰਦੇ ਨੇਗੇ, ਕਿਉਂਕਿ ਉਹ ਫੋਰਮੈਨ ਦੀ ਜ਼ਿੰਮੇਵਾਰੀ ਬਣਦੀ ਹੈ ਵਿਚਾਲੇ ਉਹਨੂੰ ਸਪੋਰਟ ਜ਼ਰੂਰੀ ਦੇਵੇ।
ਹਾਂ ਹਾਂ ਹੂੰ
ਹੋਰ ਵੀ ਕੋਈ ਕੰਮ ਕਰਦਾ ਆਪਣੇ ਵੀਡੀਓ ਦੇਖੂਗਾ ਤਾਂ ਉਹਦਾ ਹੱਕ ਬਣਦਾ ਵਿਚਾਲੋਂ ਸਪੋਰਟ ਦੇ ਕੇ ਉਹਨੂੰ ਚੱਕੇ।
ਹੂੰ। ਅੱਛਾ, ਤੇ ਦੂਸਰੀ ਗੱਲ ਵੀ ਜਿਵੇਂ ਤੁਹਾਡੇ ਨਾਲ ਤੁਹਾਡਾ ਬੇਟਾ ਵੀ ਤੁਹਾਡੇ ਕੰਮ ਦੇ ਵਿੱਚ ਹੱਥ ਵਟਾ ਰਿਹਾ ਹੈਗਾ, ਤੇ ਤੁਸੀਂ ਇਹਨਾਂ ਦੇ ਸਹਾਰੇ ਵੀ ਛੱਡ ਕੇ ਚਲੇ ਜਾਂਦੇ ਹੋਵੋਗੇ ਵੀ ਜਿਹੜਾ ਕਰ ਵੀ ਇਹਨੂੰ ਕਰ ਰਹੇ ਹਾਂਗੇ ਆਪਾਂ ਕੋਠੀ ਨੂੰ ਅੱਗੇ ਪਿੱਛੇ ਕਰ ਰਹੇ ਹਾਂ, ਕਿਸੇ ਮਕਾਨ ਨੂੰ ਕਿਸੇ ਦੀ ਦਿਸ਼ਾ ਬਦਲ ਰਹੇ ਹਾਂਗੇ, ਤੇ ਤੁਸੀਂ ਤਾਂ ਆਪਦੀ ਹਾਜ਼ਰੀ ਦੇ ਵਿੱਚ ਹੀ ਬਦਲਾਉਂਦੇ ਹੋ ਕਿ ਤੁਸੀਂ ਵੀ ਛੱਡ ਕੇ ਚਲੇ ਜਾਂਦੇ ਹੋ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਜਿੰਨਾ ਨੇ ਕਾਹੇ ਕੰਮ ਕਰਨਾ ਸੀ ਰੋਡੜੀ ਦਾ, ਓਨਾ ਚਿਰ ਮੈਂ ਕਿਤੇ ਨਹੀਂ ਜਾਂਦਾ ਜੀ।
ਠੀਕ ਹੈ।
ਜਿੱਦਣ ਕਿਤੇ ਕੰਮ ਬੰਦ ਹੁੰਦਾ ਉਦਣ ਬਾਹਰ ਜਾਈਦਾ, ਜਾਂ ਇਹ ਨਿਵਾਂ ਨੂੰਆਂ ਭਰਦੇ ਨੇ ਉਸ ਟਾਈਮ ਕੰਮ ਕੁਮ ਦੇਖਣ ਵਗ ਜਾਂਦਾ,
ਹੂੰ। ਜਾਣੀ ਕਹਿਣ ਤੋਂ ਭਾਵ ਜਦੋਂ ਇਹਦਾ ਕੋਈ ਰੋੜਨ ਦਾ ਜਾਂ ਇਹਨੂੰ ਅੱਗੇ ਪਿੱਛੇ ਲੈ ਕੇ ਜਾਣ ਦਾ ਟਾਈਮ ਹੁੰਦਾ, ਉਦੋਂ ਨਹੀਂ ਤੁਸੀਂ ਛੱਡਦੇ ਇਹਨੂੰ।
ਉਦੋਂ ਨਾਲ ਰਹਿੰਦੇ ਜੀ। ਹਾਂਜੀ ਹਾਂਜੀ।
ਅੱਛਾ, ਤੁਹਾਡਾ ਕੀ ਨਾਮ ਹੈਗਾ ਜੀ?
ਰਵੀ ਜੀ, ਨਜ਼ੀਰ ਖਾਨ।
ਨਜ਼ੀਰ ਖਾਨ।
ਹਾਂਜੀ
ਅੱਛਾ, ਤੁਸੀਂ ਤੁਹਾਡੇ ਫਾਦਰ ਸਾਹਿਬ ਦੇ ਨਾਲ ਕੰਮ ਕਰਦੇ ਹੋ, ਨਾਲ ਤੁਸੀਂ ਇਹਨਾਂ ਦੇ ਰਹਿੰਦੇ ਹੋ, ਐਕਸਪੀਰੀਅੰਸ ਤੁਹਾਡਾ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ।
ਹਾਂਜੀ।
ਤੇ ਜਿਵੇਂ ਜਿਸ ਤਰ੍ਹਾਂ ਇਹ ਇੱਕ ਆਪਾਂ ਗਾਡਰ ਤੇ ਹੀ ਲਾ ਲਿਓ ਵੀ ਆਪਾਂ ਗਾਡਰ ਤੇ ਹੀ ਬੈਠੇ ਹਾਂ, ਜਾਂ ਮੈਂ ਦੇਖੇ ਨੇ ਤੁਹਾਡੇ ਆਪਣੇ ਜਿਹੜੇ ਮੁੰਡੇ ਕੰਮ ਕਰਦੇ ਨੇਗੇ, ਮੁਲਾਜ਼ਮ ਕੋਈ ਕੰਮ ਕਰਦਾ ਜਾਂ ਕੋਈ ਵੀ ਤੁਹਾਡੇ ਨਾਲ ਸਾਥੀ ਨੇਗੇ, ਵੀ ਉਹ ਕੋਠੀ ਦੇ ਅੰਦਰ ਹੀ ਚਾਹ ਪਾਣੀ ਪੀ ਜਾਂਦੇ ਨੇ, ਅੰਦਰ ਹੀ ਉਹ ਕਰੀ ਜਾਂਦੇ ਨੇ, ਵੀ ਐਵੇਂ ਕੋਈ ਤੁਹਾਨੂੰ ਰਿਸਕ ਜਿਹਾ ਨਹੀਂ ਲੱਗਦਾ, ਕੋਈ ਡਰ ਜਿਹਾ ਨਹੀਂ ਲੱਗਦਾ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਇੱਦਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਾਰੇ ਐਕਸਪੀਰੀਅੰਸ ਬੰਦੇ ਹੁੰਦੇ ਆਪਣੇ ਲੇਬਰ ਵਾਲੇ, ਸਾਰੇ ਐਕਸਪੀਰੀਅੰਸ ਹੁੰਦੇ ਜੀ, ਕੋਈ ਡਰਦਾ ਨਹੀਂ ਹੈਗਾ ਜੀ।
ਹੂੰ ਹੂੰ।
ਕੋਈ ਅਣਜਾਣ ਬੰਦਾ ਲਿਆਉਣਾ, ਉਹਨੂੰ ਪਹਿਲਾਂ ਸਿਖਾਉਣਾ ਪੈਂਦਾ ਜੀ ਸਾਰਾ ਕੰਮ।
ਨਹੀਂ ਚਲੋ, ਡਰ ਤੇ ਰਿਸਕ ਅੱਡ ਚੀਜ਼ ਹੈ, ਕਿਉਂਕਿ ਮੇਰਾ ਮਤਲਬ ਤਾਂ ਕਹਿਣ ਤੋਂ ਇਹ ਹੈਗਾ ਵੀ ਡਰ ਤਾਂ ਇਹ ਹੋ ਗਿਆ ਵੀ ਸਾਨੂੰ ਪਤਾ ਹੈ ਵੀ ਇਹ ਹੋ ਸਕਦਾ, ਪਰ ਇੱਕ ਚੀਜ਼ ਇਹ ਹੈ ਵੀ ਜਦੋਂ ਸਾਨੂੰ ਪਤਾ ਹੈ ਵੀ ਅਸੀਂ ਪੱਕੇ ਪੈਰੀ ਖੜੇ ਆਂਗੇ, ਉਹ ਸਾਡਾ ਐਕਸਪੀਰੀਅੰਸ ਹੈ ਵੀ ਸਾਨੂੰ ਪਤਾ ਵੀ ਇਹ ਚੀਜ਼ ਹਿੱਲ ਨਹੀਂ ਸਕਦੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਚੀਜ਼, ਤੁਸੀਂ ਬੈਠੇ ਹੋ, ਆਰਾਮ ਨਾਲ ਬੈਠੇ ਹੋ, ਤੁਹਾਡੇ ਜਿਹੜੀ ਕੋਠੀ ਦਾ ਲੈਂਟਰ ਹੈ, ਤੁਹਾਡੇ ਪਿੱਲਰ ਨੇ, ਇਹਦੇ ਉੱਤੇ ਲਿਖੇ ਹੋਏ ਨੇ। ਠੇਕੇਦਾਰ ਸਾਹਿਬ ਨੂੰ ਯਕੀਨ ਹੈ ਵੀ ਇਹ ਹਿੱਲ ਨਹੀਂ ਸਕਦਾ, ਇਹ ਤਾਂ ਬੈਠੇ ਨੇਗੇ।
ਹੁਣ ਇਹ ਕੋਠੀ ਦੇ ਵਿੱਚ ਮੈਂ ਵੀ ਅੰਦਰ ਹੈਗਾ ਗਾ। ਇਹਨਾਂ ਨੂੰ ਯਕੀਨ ਆ ਵੀ ਹਲਦੀ ਨਹੀਂ, ਤਾਂ ਹੀ ਮੈਨੂੰ ਅੰਦਰ ਲੈ ਕੇ ਆਏ ਨਾ ਆਪਦੇ ਪੁੱਤ ਨੂੰ।
ਹਾਂ।
ਹਾਂਜੀ, ਇਹ ਸਾਨੂੰ ਸਾਰਿਆਂ ਨੂੰ ਭਰੋਸਾ ਵੀ ਇਹ ਕੋਠੀ ਨੂੰ ਕੁਝ ਨਹੀਂ ਹੁੰਦਾ, ਕਿਉਂ ਸਾਡਾ ਕੰਮ 100% ਗਰੰਟੀ।
ਬਾਕੀ ਸਮਾਨ ਦੀ ਕੋਈ ਘਾਟ ਨਹੀਂ ਰੱਖਦੇ, ਮੁੰਡਿਆਂ ਨੂੰ ਕਹਿੰਦੇ ਵੀ ਜਿਹੜਾ ਸਮਾਨ ਲਾਉਣ ਵਾਲਾ ਲਾਓ ਆਪਦਾ।
ਠੀਕ ਹੈ ਜੀ।
ਆਪਾਂ ਕੋਈ ਸਮਾਨ ਕੰਨੀ ਘਾਟ ਨਹੀਂ ਰੱਖਦੇ। ਨਹੀਂ ਕਈ ਵਾਰੀ ਅਗਲਾ ਡਿਸਮਿਸ ਜੀ ਕਰ ਜਾਂਦਾ, ਚੱਲ ਐਂ ਕਰ ਲਓ, ਟਾਇਟ ਕਰਨ ਦੀ ਘੋਲ ਕਰ ਜਾਂਦੇ ਨੇ।
ਜਾਣੀ ਕਹਿਣ ਤੋਂ ਭਾਵ ਵੀ ਜਿਹੜਾ ਰਿਸਕ ਹੈ ਤੁਸੀਂ 0% ਜਿੰਨਾ ਚਿਰ ਹੁੰਦਾ ਨਹੀਂ ਓਨਾ ਟਾਈਮ ਕੋਠੀ ਨੂੰ ਹਿਲਾਉਂਦੇ ਨਹੀਂ,
ਹਾਂਜੀ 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 ਹਾਂਜੀ।
ਹਾਂਜੀ, 0% ਰਿਸਕ ਦੀ ਹਿਲਾਉਣੇ ਅਸੀਂ।
ਹਨਾ? ਇਹੀ ਗੱਲ ਕਰ।
ਉਦੋਂ ਪਹਿਲਾਂ ਇਦਾਂ ਨਹੀਂ ਵੀ ਕਰ ਦੋ ਕੁਛ ਨਹੀਂ ਹੁੰਦਾ ਹੈਗਾ, ਇਦਾਂ ਦੀ ਗੱਲ ਨਹੀਂ ਹੈਗੀ।
ਹਾਂ, ਵੀ ਜਿੱਥੇ ਜਿਹੜੀ ਚੀਜ਼ ਦੇ ਮਟੀਰੀਅਲ ਦੀ ਜ਼ਰੂਰਤ ਹੈ ਵੀ ਉਹ ਲਾਉਣਾ ਹੀ ਲਾਉਣਾ ਹੈ,
ਸਾਰਾ ਲੇਬਲ ਵਗੈਰਾ ਚੈੱਕ ਕਰਕੇ ਜੀ। ਹਾਂਜੀ ਹਾਂਜੀ।
ਹਾਂ ਨਾ।
ਸਾਰਨਾ ਨਹੀਂ।
ਨਾ ਜੀ ਨਾ।
ਇਹੀ ਆਪਾਂ ਕਹਿ ਸਕਦੇ ਹਾਂ ਵੀ ਸਾਰਦੇ ਨਹੀਂ, ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੈ ਵੀ ਉਹਨੂੰ ਪੂਰੀ ਕਰਦੇ ਹੋ, ਹਨਾ?
ਹਾਂਜੀ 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 ਹਾਂਜੀ।
ਹਾਂਜੀ,
ਤੇ ਅਸੇ ਦੂਸਰਾ ਗੱਲ ਵੀ ਜਿਵੇਂ ਕੋਈ ਹੋਰ ਕੋਈ ਠੇਕੇਦਾਰ ਸਾਹਿਬ ਇਹ ਕੰਮ ਕਰਦੇ ਨੇ ਕਿ ਕੋਈ ਕੋਠੀਆਂ ਦਾ ਕੰਮ ਕਰਦੇ ਨੇ, ਤੇ ਇੱਕ ਦੂਜੇ ਦੀ ਤੁਸੀਂ ਹੈਲਪ ਵੀ ਦੇ ਦਿੰਦੇ ਹੋ ਕਿ ਨਹੀਂ?
ਜੀ ਜੀ ਜੀ, ਕਰਦੇ ਹਾਂ ਜੀ।
ਜੇ ਕੋਈ ਪੁੱਛਣਾ ਚਾਹੁੰਦਾ ਹੋਵੇ ਵੀ ਸਾਨੂੰ ਵੀ ਮੈਂ ਕੋਠੀ ਉੱਪਰ ਚੱਕ ਰਿਹਾ, ਵੀ ਮੈਨੂੰ ਆਹ ਪ੍ਰੋਬਲਮ ਆ ਰਹੀ ਹੈ, ਤੁਸੀਂ ਇਹੋ ਜਿਹਾ ਕੋਈ ਹੈਲਪ ਵੀ ਕਰ ਸਕਦੇ ਹੋ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਉਹ ਵੀ ਕਰੀ ਹੁੰਦੀ ਹੈ ਜੀ। ਸਮਾਨ ਕਈ ਵਾਰੀ ਇੱਕ ਦੂਜੇ ਠੇਕੇਦਾਰ ਨੂੰ ਲੋੜ ਪੈਂਦੀ, ਸਮਾਨ ਵੀ ਦਿੰਦਾ।
ਠੀਕ ਹੈ ਜੀ।
ਜੈਕਾਂ ਦੀ ਲੋੜ ਪੈਂਦੀ, ਜੈਕ ਵੀ ਦੇ ਦਿੰਦੇ ਨੇਗੇ।
ਨਹੀਂ, ਮੰਨ ਲਓ ਮੇਰਾ ਕਹਿਣ, ਹਾਂ
ਜੇ ਕੋਈ ਨਵਾਂ ਠੇਕੇਦਾਰ ਲੱਗ ਰਿਹਾ ਕੰਮ ਕਰਨ ਜੀ, ਜੇ ਕਿਸੇ ਨੂੰ ਕੋਈ ਵੀ ਐਡਵਾਈਸ ਚਾਹੀਦੀ ਹੈਗੀ, ਉਹ ਸਾਥੋਂ ਰਾਏ ਲੈ ਸਕਦਾ ਹੈਗਾ।
ਹਾਂ, ਉਹੀ ਗੱਲ ਕਰ ਰਿਹਾ। ਹਾਂ ਹਾਂ।
ਕਿਉਂ ਕੰਮ ਸਹੀ ਹੋਣਾ ਚਾਹੀਦਾ ਗਾ। ਜੇਕਰ ਕੋਈ ਨੁਕਸਾਨ ਹੁੰਦਾ ਤਾਂ ਸਾਰਿਆਂ ਦਾ ਨਾਮ ਖਰਾਬ ਹੁੰਦਾ ਜੀ।
ਹੂੰ
ਇਹ ਜ਼ਰੂਰੀ ਚੀਜ਼ ਹੈ ਜੀ, ਸਾਰਿਆਂ ਨੂੰ 0% ਰਿਸਕ ਦੇ ਕੰਮ ਸ਼ੁਰੂ ਕਰਨਾ ਚਾਹੀਦਾ ਅੱਗੇ ਰੋੜਨ ਵਾਸਤੇ।
ਹੂੰ।
ਕੰਮ ਸਟਾਰਟ ਕਰਨ ਤੋਂ ਪਹਿਲਾਂ ਇਹਦਾ ਸਾਰਾ ਲੇਬਲ ਜ਼ਰੂਰੀ ਹੁੰਦਾ ਜੀ ਕੱਢਣਾ।
ਹਾਂ, ਬਿਲਕੁਲ
ਨੰਬਰ 1 ਲੇਬਲ ਹੁੰਦਾ ਜੀ, ਲੇਬਲ ਜ਼ਰੂਰੀ ਹੁੰਦਾ ਜੀ।
ਬਿਲਕੁਲ।
ਹਾਂਜੀ।
ਪਿਆਰੇ ਦਰਸ਼ਕੋ, ਜਿਵੇਂ ਵੀਰ ਹੋਰਾਂ ਨੇ ਗੱਲ ਕੀਤੀ ਹੈ ਵੀ ਜੇਕਰ ਕੋਈ ਜਿਹੜਾ ਨਵਾਂ ਠੇਕੇਦਾਰ ਇਹ ਇਸ ਕਾਰੋਬਾਰ ਨੂੰ ਸ਼ੁਰੂ ਕਰਦਾ, ਵੀ ਜੇਕਰ ਉਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਰਾਏ ਮਸ਼ਵਰਾ ਕਰਨਾ ਹੈ, ਕਿਸੇ ਕਿਸਮ ਦੀ ਕੋਈ ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਤਾਂ ਉਹ ਇਹਨਾਂ ਨਾਲ ਗੱਲ ਕਰ ਸਕਦਾ ਆ। ਸਾਡਾ ਜਿਹੜਾ ਇਹਨਾਂ ਦਾ ਨੰਬਰ ਹੈ, ਜਿਹੜਾ ਸਾਡੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇਹਨਾਂ ਦਾ ਨੰਬਰ ਵੀ ਮਿਲ ਜਾਊਗਾ। ਉਸ ਨੰਬਰ ਤੇ ਤੁਸੀਂ ਕਾਲ ਕਰਕੇ ਇਹਨਾਂ ਨਾਲ ਕੋਈ ਕਿਸੇ ਕੋਈ ਪਰੇਸ਼ਾਨੀ ਦਾ ਜਿਹੜਾ ਤੁਹਾਨੂੰ ਆ ਰਹੀ ਹੈ ਤਾਂ ਉਸ ਦੇ ਉੱਤੇ ਇਹਨਾਂ ਨਾਲ ਕੋਈ ਗੱਲਬਾਤ ਕਰ ਸਕਦੇ ਹੋ। ਅੱਛਾ ਖਾਨ ਸਾਹਿਬ, ਮੈਨੂੰ ਇੱਕ ਗੱਲ ਜਾਂਦੇ ਜਾਂਦੇ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਤੁਸੀਂ ਇਹ ਕੋਠੀ ਨੂੰ ਤਕਰੀਬਨ ਤਕਰੀਬਨ 80 ਫੁੱਟ ਪਿੱਛੇ ਲੈ ਕੇ ਗਏ ਹੋ ਤੇ 2-2.5 ਫੁੱਟ ਤੁਸੀਂ ਉੱਪਰ ਵੀ ਚੱਕਣੀ ਹੈ ਇਹ, ਤੇ ਜਦੋਂ ਇਹ ਆਪਾਂ ਕੰਮ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਤੇ ਸਾਨੂੰ ਜਿਹੜੀਆਂ ਮੇਨ ਆਪਣੀ ਗੱਲ ਤਾਂ ਉੱਥੇ ਹੀ ਫੇਰ ਅੜ ਜਾਂਦੀ ਆ ਕਿ ਵੀ ਸਾਨੂੰ ਸ਼ੁਰੂ ਜਿਹੜਾ ਜਦੋਂ ਕਰਦੇ ਹਾਂ ਵੀ ਉਹ ਆਪਾਂ ਗੱਲ ਇਹ ਹੈ ਵੀ ਜਿਹੜਾ ਸਾਰਾ ਕੁਝ ਨਿਉ ਤੋਂ ਟਿਕਿਆ ਹੋਇਆ, ਵੀ ਨਿਉ ਹੈ ਜਿਹੜੀ ਸਾਨੂੰ ਕਿਸ ਤਰੀਕੇ ਨਾਲ ਤੁਰਨੀ ਚਾਹੀਦੀ ਹੈ, ਵੀ ਸਾਨੂੰ ਕਿੱਥੋਂ ਸਟਾਰਟ ਕਰਨਾ ਚਾਹੀਦਾ, ਜਿਹੜਾ ਆਪਣਾ ਜਿਹੜਾ ਰਿਸਕ ਆ ਉਹ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਜ਼ੀਰੋ ਰਹੇ।
ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ। ਨਿਉ ਜੀ ਦੀ ਸਾਰੀ ਮਿੱਟੀ ਕੱਢ ਕੇ ਜਿਹੜੀ ਅੱਗੇ ਰੋੜਨੀ ਹੁੰਦੀ ਹੈ, ਉਹਦੀ ਪੱਕੀ ਮਿੱਟੀ ਤੋਂ ਨਿਉ ਕੱਢ ਕੇ ਲਿਆਉਣੀ ਪੈਂਦੀ ਹੈ ਜੀ।
ਹਾਂਜੀ।
ਥੱਲੋਂ ਦੋ ਇੱਟਾਂ ਦੀ ਨਿਉ ਭਰ ਕੇ ਜੀ, ਫਿਰ ਉਹਦੇ ਚੈਨਰ ਪੈਂਦੇ ਹੈਗੇ ਜੀ। ਪਹਿਲਾਂ ਸਾਰਾ ਲੇਬਲ ਸੈੱਟ ਕਰਨਾ ਪੈਂਦਾ ਜੀ। ਲੇਬਲ ਕੱਢ ਕੇ, ਮਿੱਟੀ ਕੱਢ ਕੇ ਜੀ, ਫਿਰ ਇਹ ਸਾਰੀ ਜੈਕਾਂ ਦੇ ਕਰਕੇ, ਫਿਰ ਇਹਨੂੰ ਤੋੜਨ ਤੋਂ ਪਹਿਲਾਂ ਸਾਰਾ ਲੇਬਲ ਚੈੱਕ ਕਰਨਾ ਪੈਂਦਾ ਜੀ ਡੇਲੀ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਕਈ ਪਰਿਵਾਰ ਇਹੋ ਜਿਹੇ ਵੀ ਹੁੰਦੇ ਹੋਣਗੇ, ਤੁਹਾਨੂੰ ਮਿਲਦੇ ਹੋਣਗੇ ਵੀ ਜਿਹੜੇ ਕਹਿੰਦੇ ਹੋਣਗੇ ਵੀ ਜਿਵੇਂ ਤੁਸੀਂ ਇੱਥੇ ਮੈਂ ਦੇਖਿਆ ਵੀ ਤੁਸੀਂ ਘੱਟੋ ਘੱਟ ਥੱਲੇ ਥੱਲੇ 70-80 ਹਜ਼ਾਰ ਇੱਟ ਆ ਜਿਹੜੀ ਕੋਠੀ ਦੇ ਥੱਲੇ ਥੱਲੇ ਪਾਈ ਪਈ ਹੈ।
ਹਾਂਜੀ ਹਾਂਜੀ ਹਾਂਜੀ।
ਵੀ ਕਈ ਇਹੋ ਜਿਹੇ ਵੀ ਹੁੰਦੇ ਹੋਣਗੇ, ਉਹ ਕਹਿੰਦੇ ਹੋਣਗੇ ਵੀ ਖਾਨ ਸਾਹਿਬ ਜਾਂ ਆਪਣੇ ਠੇਕੇਦਾਰ ਸਾਹਿਬ ਵੀ ਇੰਨੀ ਕੀ ਲੋੜ ਤੀ ਔਰ ਜੇ ਤੂੰ ਸਾਰ ਦੇ ਇੰਨੇ ਕੁ ਨਾਲ, ਐਂ ਜੇ ਵੀ ਕਹਿੰਦੇ ਹੋਣਗੇ ਕਿ ਨਹੀਂ ਕਹਿੰਦੇ?
ਹਾਂਜੀ। ਨਹੀਂ, ਕਹਿੰਦੇ ਨਹੀਂ, ਉਹ ਤਾਂ ਅਸੀਂ ਪਹਿਲਾਂ ਹੀ ਦੱਸ ਦਿੰਦੇ ਵੀ ਟਾਇਲ ਨੂੰ ਇੰਨੀ ਲੱਗ ਜਾਣੀ ਆ।
ਵੀ ਕਹਿਣ ਤੋਂ ਆਪਣੀ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ, ਹੈਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੋਈ ਸਮਝੌਤਾ ਨਹੀਂ ਕੁਆਲਿਟੀ ਦੇ ਨਾਲ ਹੀ, 0% ਰਿਸਕ ਰਿਸਕ ਦਾ।
ਹਾਂ, ਵੀ ਜੇ ਹਾਂ, ਵੀ ਇਸ ਨਾਲ ਨੁਕਸਾਨ ਹੈ।
ਜੇ 2000 ਫੁੱਟ ਏਰੀਆ ਉੱਪਰ ਚੱਕਣਾ ਤਾਂ ਉਹ 25,000 ਇੱਟ ਅਸੀਂ ਨੂੰ ਪਹਿਲਾਂ ਹੀ ਦੱਸੀ, 25 ਲੱਗੇ, 20 ਲੱਗੇ, 25,000 ਇੱਟ ਦਾ ਪਹਿਲਾਂ ਹੀ ਅਸੀਂ ਗੈਸ ਦੱਸ ਦਿੰਦੇ ਹਾਂ ਵੀ ਇੰਨੀ ਕੁ ਲੱਗੂਗੀ, ਕਿਉਂਕਿ ਕੰਮ ਕਰਨ ਤੋਂ ਬਾਅਦ ਬਾਅਦ ਚ ਰੌਲਾ ਨਹੀਂ ਪੈਂਦਾ ਜੀ।
ਹੂੰ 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 ਹੂੰ।
ਅਗਲਾ ਕਹਿੰਦਾ ਤਾਂ 10,000 ਗਿਆ, 20 ਲੱਗੀ ਮੇਰੀ।
ਨਹੀਂ, ਮੰਨ ਲਓ ਆਪਾਂ ਕਹਿ ਲਈਏ ਵੀ ਜਦੋਂ ਕੋਈ ਨੁਕਸਾਨ ਹੋ ਗਿਆ, ਉਹ ਤੋਂ ਬਾਅਦ ਤਾਂ ਫਿਰ ਕਬੂਤਰ ਉਡਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ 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 ਹਾਂਜੀ
ਹਾਂਜੀ
ਆਪਾਂ ਜੇ ਪਹਿਲਾਂ ਹੀ ਉਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸ਼ੁਰੂ ਕਰੀਏ, ਜਿਵੇਂ ਹੁਣ ਆਪਣੇ ਸਾਹਮਣੇ ਇਹ ਵੀਰ ਦੀ ਗੱਲ ਆ, ਸਹੀ ਹੈ ਵੀ ਨਾਮ ਸਾਰਿਆਂ ਦਾ ਖਰਾਬ ਹੁੰਦਾ ਉਹਦੇ ਨਾਲ, ਵੀ ਗਲਤੀਆਂ ਠੇਕੇਦਾਰ ਦੀਆਂ ਹੁੰਦੀਆਂ ਨੇ, ਜਾਂ ਆਪਾਂ ਕਹਿ ਲਈਏ ਵੀ ਉਹਨੇ ਉਸ ਚੀਜ਼ ਦੇ ਵਿੱਚ ਉਹਨੇ ਧਿਆਨ ਨਹੀਂ ਰੱਖਦਾ, ਫੋਰਮੈਨ ਹੋ ਗਿਆ, ਕੋਈ ਵੀ ਹੈ, ਵੀ ਉਹਨੂੰ ਕੱਲੀ ਕੱਲੀ ਚੀਜ਼ ਤੇ ਆਪ ਗੌਰ ਕਰਨੀ ਚਾਹੀਦੀ ਹੈ।
ਹਾਂਜੀ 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 ਹੂੰ ਹਾਂਜੀ ਹਾਂਜੀ
ਆਪਣਾ ਘਰ ਵੀ, ਜੇ ਘਰ ਦੇ ਵਿੱਚ ਵੀ ਜਾਂ ਕੋਈ ਵੀ ਕਾਰੋਬਾਰ ਆ, ਕੋਈ ਕਿੱਤਾ, ਜਿੰਨਾ ਚਿਰ ਤੁਸੀਂ ਆਪ ਗੌਰ ਨਹੀਂ ਕਰਦੇ ਓਨਾ ਚਿਰ
ਹਾਂਜੀ
ਹਾਂਜੀ
ਉਹ ਕਿੱਤੇ ਨੂੰ ਕਿੱਤਾ ਨਹੀਂ ਰਹਿ ਜਾਂਦਾ। ਜਿੰਨਾ ਚਿਰ ਤੁਸੀਂ ਉਹਦੀ ਆਪ ਗੌਰ ਕਰ ਰਹੇ ਹੋਗੇ, ਆਪ ਉਹਦੀ ਦੇਖਭਾਲ ਕਰ ਰਹੇ ਹੋ, ਤਾਂ ਉਹਦੇ ਵਿੱਚ ਸੁਭਾਵਿਕ ਹੈ ਵੀ ਸਾਨੂੰ ਕਿਸੇ ਕਿਸਮ ਦਾ ਕੋਈ ਰਿਸਕ ਵੀ ਨਹੀਂ ਰਹਿੰਦਾ ਤੇ ਉਦੋਂ ਆਮਦਨ ਵੀ ਹੁੰਦੀ ਰਹਿੰਦੀ ਹੈ, ਹਨਾ?
ਹਾਂਜੀ ਹਾਂਜੀ।
ਤੇ
ਬਾਕੀ ਸਾਡਾ ਹੋਰ ਹੈ ਜੀ, ਅਸੀਂ 1 ਫੁੱਟ ਜਾ ਕੇ ਜੀ 1 ਫੁੱਟ ਦੀ ਜਨਾਈ ਲਾਉਂਦੇ ਜੀ।
ਠੀਕ ਹੈ,
ਅਸੀਂ ਉਹ ਨਹੀਂ ਕਰਦੇ ਕਿ 4 ਫੁੱਟ ਇਕੱਠਾ ਜਾ ਕੇ ਬਾਅਦ ਚ ਜਨਾਈ ਲਾਵਾਂਗੇ ਇਹ ਤਾਂ।
ਜਾਣੀ ਜੇ ਆਪਾਂ ਕਹਿ ਦਈਏ, ਇਹ ਤੁਹਾਡੀ ਮੈਨੂੰ ਇੱਕ ਗੱਲ ਵਧੀਆ ਲੱਗੀ ਹੈ, ਕਿਉਂਕਿ ਆਮ ਰੂਟੀਨ ਦੇ ਵਿੱਚ ਠੇਕੇਦਾਰ ਕੀ ਕਰਦੇ ਨੇ, ਕਿਉਂਕਿ ਜਦੋਂ ਮੈਨੂੰ ਪਤਾ ਵੀ 250-300 ਚੈੱਕ ਜੈਕ ਲੱਗਦਾ ਹੋਊਗਾ ਥੱਲੇ, ਹਨਾ, ਲੱਗ ਜਾਂਦਾ ਨਾ
ਹਾਂਜੀ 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 ਹਾਂਜੀ
ਹਾਂਜੀ।
ਕਿ ਮੈਂ ਦੇਖਣ ਨੂੰ ਲੱਗਦਾ ਵੀ ਹੋਊ ਇੰਨਾ, ਕਿਸੇ ਦਾ 400 ਲੱਗ, ਮੰਨ ਲਓ 300 400 ਲੱਗਿਆ, ਤੇ ਜਦੋਂ ਆਪਾਂ ਕੋਠੀ ਚੱਕਦੇ ਤਾਂ ਬੰਦੇ ਵੀ ਓਨੇ ਚਾਹੀਦੇ ਹੁੰਦੇ ਨੇ, ਇੱਕ ਜੈਕ ਤੇ ਇੱਕ ਬੰਦਾ ਲੱਗਿਆ ਹੋਇਆ ਤੇ ਇੱਕ ਬੰਦਾ ਘੁਮਾਉਂਦਾ।
ਹਾਂਜੀ। ਕੰਮ ਦੇ ਹਿਸਾਬ ਨਾਲ ਹੁੰਦਾ ਜੀ, ਕਿਸੇ 'ਚ 400 ਲੱਗ ਜਾਂਦਾ, ਕਿਸੇ 'ਚ 150 ਲੱਗਦਾ। ਹਾਂਜੀ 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 ਹਾਂਜੀ। ਨਹੀਂ, 7-8 ਜੇ ਇੱਕ ਇੱਕ ਜਣਾ ਘੁਮਾਉਂਦਾ ਜੀ ਮੁੰਡਾ। ਹਾਂਜੀ
ਚਲੋ ਫੇਰ ਵੀ ਘੱਟੋ ਘੱਟ 30 ਬੰਦੇ ਤਾਂ ਕੰਮ ਕਰਨਗੇ ਹੀ ਕਰਨਗੇ,
ਹਾਂਜੀ ਹਾਂਜੀ ਹਾਂਜੀ
ਵਾਧੂ।
30-35 ਬੰਦੇ ਤਾਂ ਕੰਮ ਕਰਨਗੇ ਹੀ ਕਰਨਗੇ।
ਹਾਂਜੀ
ਕਈ ਵਾਰੀ ਅਗਲਾ ਕਹਿੰਦਾ ਵੀ 30-35 ਬੰਦਿਆਂ ਦਾ ਜਿਹੜਾ ਖਰਚਾ ਪਾਉਣ ਦੀ ਵੀ ਫੁੱਟ ਕਾਹਨੂੰ ਚੱਕਣੀ ਆ, ਵੀ ਚਾਰ ਹੀ ਚੱਕਦੇ, ਦੋ ਹੀ ਚੱਕਦੇ, ਵੀ ਛੇਤੀ ਬੰਦਿਆਂ ਦਾ ਕੰਮ ਨਿਬੜੇ ਵੀ ਉਹ।
ਹਾਂਜੀ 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 ਹਾਂਜੀ। ਉਹ ਰਿਸਕ ਵਾਲਾ ਕੰਮ ਹੋ ਜਾਂਦਾ ਜੀ ਫਿਰ।
ਠੀਕ ਹੈ,
ਅਸੀਂ ਤਾਂ ਹੁਣ ਫੁੱਟ ਚੱਕਾਂਗੇ ਜੀ, ਫੁੱਟ ਚੱਕ ਕੇ ਦੂਏ ਦਿਨ ਆ ਕੇ ਚਕਾਈ ਕਰਾਂਗੇ ਤੇ ਚਣਾਈ 'ਚ ਅੱਠ ਜਾਂਦੀ ਹੈਗੀ।
ਹਾਂ,
ਜੇ ਹੁਣ ਅਸੀਂ ਉਹ ਤੇ ਗਿੱਲੀ ਚਣਾਈ ਤੇ ਘਰ ਚੱਕ ਦਿਆਂਗੇ ਤਾਂ ਇਹ ਪਰਾਹੁਣਾ ਤੁਰ ਪੈਂਦੀ ਆ, ਉਹ ਫਿਰ ਰਿਸਕ ਹੋ ਜਾਂਦਾ ਜੀ।
ਸਹੀ ਹੈ, ਸਹੀ ਹੈ। ਹਾਂ, ਨਹੀਂ ਬਿਲਕੁਲ, ਉਹ ਮਤਲਬ ਕਹਿਣ ਤੋਂ ਭਾਵ ਵੀ ਆਪਾਂ ਆਪਦੇ ਦੋ ਪੈਸੇ ਬਚਾਉਣ ਦੇ ਮਾਰੇ ਕਿੰਨੀਆਂ ਜਾਨਾਂ ਨੂੰ ਵੀ ਖਤਰੇ 'ਚ ਪਾ ਸਕਦੇ ਹਾਂ ਤੇ ਆਪਦਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਨਾ।
ਹਾਂਜੀ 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 ਹਾਂਜੀ।
ਤੇ ਪਿਆਰੇ ਦਰਸ਼ਕੋ, ਜਿਵੇਂ ਵੀਰ ਨੇ ਦੱਸਿਆ ਵੀ ਇਹ ਕਾਰੋਬਾਰ ਦੇ ਵਿੱਚ ਦੇਖੋ ਰਿਸਕ ਤਾਂ ਹੈਗਾ ਹੀ ਆ ਹਰ ਇੱਕ ਕੰਮ ਦੇ। ਜਦੋਂ ਰਿਸਕ ਤਾਂ ਸਾਨੂੰ, ਜਦੋਂ ਅਸੀਂ ਰੋਡ ਤੇ ਚੜ੍ਹ ਕੇ ਜਦ ਵੀ ਆ ਸਾਨੂੰ ਰਿਸਕ ਤਾਂ ਘਰੇ ਵੀ ਆ, ਸਾਨੂੰ ਹਰ ਟਾਈਮ ਰਿਸਕ ਤਾਂ ਸਾਡੇ ਕੋਲ ਰਹਿੰਦਾ। ਪਰ ਖਾਨ ਸਾਹਿਬ ਨੇ ਜਿਵੇਂ ਦੱਸਿਆ ਵੀ ਸਾਨੂੰ ਰਿਸਕ ਨੂੰ ਕਵਰ ਕਰਨ ਵਾਸਤੇ ਵੀ ਸਾਨੂੰ ਕੁਛ ਨਾ ਕੁਛ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਬਾਈ ਹੋਰਾਂ ਨੇ ਦੱਸਿਆ ਵੀ ਅਸੀਂ ਜਿੰਨਾ ਚਿਰ ਰਿਸਕ ਸਾਡਾ ਜ਼ੀਰੋ ਨਹੀਂ ਹੁੰਦਾ ਵੀ ਓਨਾ ਟਾਈਮ ਅਸੀਂ ਇਹ ਅੱਗੇ ਉਹਨੂੰ ਚੀਜ਼ ਨੂੰ ਛੇੜਦੇ ਨਹੀਂ। ਤੇ ਜਿਹੜੇ ਕੋਈ ਨਵੇਂ ਠੇਕੇਦਾਰ ਵੀਰ ਨੇ ਕਿ ਕਿਸੇ ਕਿਸਮ ਦਾ ਕੋਈ ਰਾਏ ਮਸ਼ਵਰਾ ਕਰਨਾ ਚਾਹੋਗੇ, ਹੁਣ ਤਾਂ ਖਾਨ ਸਾਹਿਬ ਦਾ ਜਿਹੜਾ ਨੰਬਰ ਆ ਉਹ ਸਾਡੀ ਟੀਵੀ ਸਕਰੀਨ ਦੇ ਉੱਤੇ ਚੱਲੂਗਾ, ਉਹਨਾਂ ਨਾਲ ਗੱਲਬਾਤ ਕਰਕੇ ਆਪਦੀ ਜਿਹੜੀ ਪੂਰੀ ਗੱਲਬਾਤ ਉਹਨਾਂ ਨਾਲ ਕਰ ਸਕਦੇ ਨੇ। ਇੰਨੀਆਂ ਕੁ ਗੱਲਾਂ ਕਰਦਾ ਮੈਂ ਇਜਾਜ਼ਤ ਲੈਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ।